ਮੁੱਖ ਮੰਤਰੀ ਸੰਤ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਉਚੇਰੀ ਸਿੱਖਿਆ ਵਿੱਚ ਵੱਡਾ ਕਦਮ। ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਸ਼ੁਰੂ ਹੋਏ ਚਾਰ ਨਵੇਂ course, B.Com Tax Planning, BBA Banking and Finance, M.Com ਅਤੇ MA Punjabi. ਇਹਨਾਂ ਕੋਰਸਾਂ ਨਾਲ ਵਿਦਿਆਰਥੀਆਂ ਨੂੰ ਮਿਲੇਗੀ ਨਵੀਂ ਦਿਸ਼ਾ। ਇਸ ਦੇ ਨਾਲ ਹੀ ਕਾਲਜ ਦੀ ਨਵੀਂ ਡਾਇਨਾਮਿਕ ਵੈਬਸਾਈਟ ਵੀ ਲਾਂਚ ਕੀਤੀ ਗਈ ਹੈ, ਜਿੱਥੇ ਵਿਦਿਆਰਥੀ ਆਨਲਾਈਨ ਦਾਖਲੇ, ਫੀਸ ਭੁਗਤਾਨ ਅਤੇ ਸਾਰੀ ਅਕੈਡਮਿਕ ਜਾਣਕਾਰੀ ਲੈ ਸਕਣਗੇ। ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ, ਮਾਨ ਸਰਕਾਰ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੀ ਹੈ। ਹੁਣ ਵਿਦਿਆਰਥੀਆਂ ਨੂੰ ਵਿਦੇਸ਼ ਨਹੀਂ ਜਾਣਾ ਪਵੇਗਾ। ਇਹ ਹੈ digital Punjab ਵੱਲ ਇੱਕ ਮਜ਼ਬੂਤ ਕਦਮ। ਵਿਸ਼ੇਸ਼ ਰਿਪੋਰਟ ਰਾਜਨ ਰੰਧਾਵਾ, ਗੁਰਦਾਸਪੁਰ ਤੋਂ।
ਬਹੁਤ ਸਤਿਕਾਰਯੋਗ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਪ੍ਰਿੰਸੀਪਲ ਡਾਕਟਰ ਅਸ਼ਵਨੀ ਭੱਲਾ ਜੀ ਔਰ ਸਾਰੇ ਹੀ ਕਾਲਜ ਦੇ ਸਟਾਫ ਦੇ ਮੈਂਬਰਸ ਔਰ ਟੀਚਿੰਗ ਐਂਡ ਨਾਨ ਟੀਚਿੰਗ ਔਰ ਬਾਕੀ ਜਿਹੜੀ ਸਤਿਕਾਰਯੋਗ ਸ਼ਖਸੀਅਤਾਂ ਆਈਆਂ ਨੇ, ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਮੈਂ ਹਮੇਸ਼ਾ ਹੀ ਕਹਿੰਦਾ ਵੀ ਸਰਕਾਰੀ ਕਾਲਜ ਗੁਰਦਾਸਪੁਰ ਦਾ ਪੁਰਾਣਾ ਇਤਿਹਾਸ ਇੱਕ ਬਹੁਤ ਗਰਵਮਈ ਇਤਿਹਾਸ ਰਿਹਾ ਔਰ ਹੌਲੀ ਹੌਲੀ ਜਦੋਂ ਨਿਗਾਰ ਆਇਆ, ਉਹਦੇ ਨਾਲ ਚੀਜ਼ਾਂ ਥੱਲੇ ਜਾਂਦੀਆਂ ਰਹੀਆਂ। ਪਰ ਅੱਜ ਡਾਕਟਰ ਅਸ਼ਵਨੀ ਜੀ, ਤੁਸੀਂ ਔਰ ਤੁਹਾਡੀ ਸਾਰੀ ਟੀਮ ਮੁਬਾਰਕ ਦੀ ਪਾਤਰ ਆ ਕਿ ਤੁਸੀਂ ਗੁਰਦਾਸਪੁਰ ਦੇ ਕਾਲਜ ਨੂੰ ਦੁਬਾਰਾ ਉਹਨਾਂ ਪੁਰਾਣੀਆਂ ਲੀਹਾਂ ਤੇ ਲੈ ਕੇ ਆ ਰਹੇ ਹੋ, ਜਿਸ ਮਕਸਦ ਲਈ ਇਹ ਕਾਲਜ ਜਿਹੜਾ ਸੀ ਗੁਰਦਾਸਪੁਰ ਦੇ ਵਿੱਚ ਬਣਿਆ ਸੀਗਾ। ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਦੁਹਰਾਉਣਾ ਕਿ ਇਸ ਕਾਲਜ ਨੂੰ ਬਣਾਉਣ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਸੀ ਔਰ ਲੋਕਾਂ ਨੇ ਬਹੁਤ ਸਾਰੀ ਜ਼ਮੀਨ ਵੀ ਉਦੋਂ ਡੋਨੇਟ ਕੀਤੀ ਸੀ ਤਾਂ ਕਿ ਇਸ ਇਲਾਕੇ ਦੇ ਬੱਚੇ ਵਧੀਆ ਸਿੱਖਿਆ ਲੈ ਸਕਣ, ਵਧੀਆ ਐਜੂਕੇਸ਼ਨ ਲੈ ਸਕਣ ਔਰ ਸਮਾਜ ਦੇ ਵਿੱਚ ਆਪਣਾ ਇੱਕ ਵਧੀਆ ਰੋਲ ਅਦਾ ਕਰ ਸਕਣ। ਮੈਨੂੰ ਅੱਜ ਇਹ ਵੀ ਦੱਸਦਿਆਂ ਖੁਸ਼ੀ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਉਹਨਾਂ ਨੇ ਐਜੂਕੇਸ਼ਨ ਔਰ ਹੈਲਥ ਨੂੰ ਬਹੁਤ ਜ਼ਿਆਦਾ ਤਰਜੀਹ ਜਿਹੜੀ ਆ ਦਿੱਤੀ ਆ ਔਰ ਅੱਜ ਸਰਕਾਰ ਦੀਆਂ ਉਸ ਪ੍ਰੋਗਰਾਮ ਤੇ ਪਾਲਿਸੀਜ਼ ਨੂੰ ਅਸ਼ਵਨੀ ਜੀ, ਤੁਸੀਂ ਔਰ ਤੁਹਾਡੀ ਟੀਮ ਬਖੂਬੀ ਦੇ ਨਾਲ ਇੰਪਲੀਮੈਂਟ ਕਰ ਰਹੀ ਆ ਔਰ ਉਸ ਇੰਪਲੀਮੈਂਟੇਸ਼ਨ ਦੇ ਵਿੱਚ ਅੱਜ ਜਿਹੜੀ ਨਵੀਂ ਡਾਇਨਮਿਕ ਵੈਬਸਾਈਟ ਲਾਂਚ ਕੀਤੀ ਆ, ਉਹਦੇ ਲਈ ਮੈਂ ਕਾਲਜ ਨੂੰ ਮੁਬਾਰਕ ਦਿੰਦਾ। ਇਹ ਬਹੁਤ ਲੋੜ ਸੀ। ਟੈਕਨੋਲੋਜੀ ਕਈ ਤਾਂ ਅੱਗੇ ਨਿਕਲ ਚੁੱਕੀ ਸੀ, ਪਰ ਅਸੀਂ ਗੁਰਦਾਸਪੁਰ ਦੇ ਲੋਕ ਹੌਲੀ ਹੌਲੀ ਪਿੱਛੇ ਸੀਗੇ।
ਉਹ ਜਿਹੜੀ ਹੁਣ ਲੇਟ ਆ, ਉਹਨੂੰ ਮੈਨੂੰ ਅੱਜ ਖੁਸ਼ੀ ਹੈ ਕਿ ਤੁਹਾਡਾ ਸਾਰਾ ਸਟਾਫ ਤੁਹਾਡੀ ਅੰਡਰ ਯੋਰ ਗਾਈਡੈਂਸ ਮਿਲ ਕੇ ਉਸ ਲੇਟ ਨੂੰ ਵੀ ਦੂਰ ਕਰ ਰਿਹਾ। ਔਰ ਅੱਜ ਚੰਗਾ ਲੱਗੂਗਾ ਜਦੋਂ ਗੁਰਦਾਸਪੁਰ ਦਾ ਸਰਕਾਰੀ ਕਾਲਜ ਵੀ ਵੈਬਸਾਈਟ ਦੇ ਉੱਪਰ ਆਊਗਾ, ਬੱਚੇ ਉਹਦੇ ਵਿੱਚ ਇੱਕ ਤੇ ਟਰਾਂਸਪੇਰੈਂਸੀ ਆਊਗੀ, ਦੂਸਰੀ ਟੈਕਨੋਲੋਜੀ ਜਿਹੜੀ ਅਪਡੇਟ ਹੁੰਦੀ ਆ, ਉਹਦਾ ਬਹੁਤ ਵੱਡਾ ਐਡਵਾਂਟੇਜ ਜਿਹੜਾ ਉਹ ਮਿਲਦਾ। ਸੋ ਇਹ ਚੀਜ਼ਾਂ ਮੈਂ ਸਮਝਦਾ ਵੀ ਕਈ ਸਾਲ ਪਹਿਲਾਂ ਚਾਹੀਦੀਆਂ ਸੀਗੀਆਂ, ਜਿਹੜੀਆਂ ਆਪਾਂ ਅੱਜ ਕਰ ਰਹੇ ਹਾਂ। ਸੋ ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ। ਕਿਸੇ ਵਕਤ ਮੋਟੀਵੇਸ਼ਨ ਸਪਿਰਿਟ ਵੀ ਮਿਲਦੀ ਉਦੋਂ ਹੈ ਜਦੋਂ ਗਵਰਨਮੈਂਟ ਦਾ ਬਹੁਤ ਵਧੀਆ ਤਰੀਕਾ ਹੋਵੇ ਕੰਮ ਕਰਨ ਦਾ। ਸੋ ਭਗਵੰਤ ਮਾਨ ਜੀ ਦਾ ਤੇ ਹਰਜੋਤ ਬੈਂਸ ਜੀ ਦਾ ਧੰਨਵਾਦ, ਜਿਨ੍ਹਾਂ ਨੇ ਐਜੂਕੇਸ਼ਨ ਨੂੰ ਇੱਕ ਚੰਗੀ ਲੀਹਾਂ ਦੇ ਉੱਪਰ ਪਾਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਦੇ ਪ੍ਰਯਾਸ ਸਫਲ ਵੀ ਹੋ ਰਹੇ ਨੇ। ਦੂਸਰੀ ਗੱਲ, ਅੱਜ ਮੈਂ ਚੈਨਲ ਦੇ ਰਾਹੀਂ ਔਰ ਮੀਡੀਆ ਰਾਹੀਂ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਰਕਾਰੀ ਕਾਲਜ ਦੇ ਵਿੱਚ ਜੇ ਮੈਂ ਕਹਿ ਦੇਵਾਂ ਵੀ ਪਿਛਲੇ 10 ਸਾਲਾਂ ਦੇ ਵਿੱਚ ਕੋਈ ਨਵੇਂ ਕੋਰਸ ਇੰਟਰੋਡਿਊਸ ਨਹੀਂ ਸੀ ਹੋਏ, ਆ ਪਹਿਲੀ ਵਾਰ ਆ। ਮੈਂ ਸਮਝਦਾ ਅਸ਼ਵਨੀ ਜੀ, ਫਿਰ ਇੱਕ ਵਾਰੀ ਦੁਬਾਰਾ ਮੈਂ ਘੜੀ ਘੜੀ ਤੁਹਾਨੂੰ ਔਰ ਤੁਹਾਡੀ ਟੀਮ ਨੂੰ ਵਧਾਈ ਦੇ ਰਿਹਾ ਵੀ ਉਹ ਕੰਮ, ਉਹ ਹੱਕ ਬੱਚਿਆਂ ਦਾ ਜਿਹੜਾ ਉਹਨਾਂ ਨੂੰ 10 ਸਾਲ ਪਹਿਲਾਂ ਮਿਲਣਾ ਚਾਹੀਦਾ ਸੀਗਾ, ਉਹ ਅੱਜ 10 ਸਾਲ ਬਾਅਦ ਮਿਲ ਰਿਹਾ। ਇਮੇਜਿਨ ਕਰੋ ਵੀ ਜਿਹੜੇ ਬੱਚੇ ਪਿਛਲੇ 10 ਸਾਲ ਰਹਿ ਗਏ, ਉਹ ਇਸ ਸਹੂਲਤ ਤੋਂ ਵਾਂਝੇ ਰਹਿ ਕੇ ਅੱਗੇ ਚਲੇ ਗਏ, ਉਸ ਜਿਹੜਾ ਗੈਪ ਆ ਉਹਨੂੰ ਕੌਣ ਪੂਰਾ ਕਰੂਗਾ? ਪਰ ਅੱਜ ਗੁਰਦਾਸਪੁਰ ਦੇ ਵਿੱਚ ਜਦੋਂ ਅਸੀਂ ਕਨਵੋਕੇਸ਼ਨ ਡੇ ਮਨਾਇਆ ਸੀਗਾ ਔਰ ਉਸ ਵਕਤ ਡਾਕਟਰ ਕਰਮਜੀਤ ਜੀ, ਜਿਹੜੇ ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਇਸ ਕਨਵੋਕੇਸ਼ਨ ਦੇ ਵਿੱਚ ਆਏ ਸੀਗੇ ਔਰ ਉਸ ਵਕਤ ਮੈਂ ਵੀ ਮੰਗ ਕੀਤੀ ਸੀਗੀ ਔਰ ਉਹਦੀ ਫਿਰ ਜਿਹੜੀ ਮਿਹਨਤ ਸੀਗੀ ਉਹ ਪ੍ਰਿੰਸੀਪਲ ਸਾਹਿਬ ਔਰ ਉਹਨਾਂ ਦੇ ਸਟਾਫ ਨੇ ਕਰਕੇ ਅੱਜ ਮੈਨੂੰ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਦਿਆਂ ਖੁਸ਼ੀ ਆ ਕਿ ਚਾਰ ਨਵੇਂ ਕੋਰਸ ਸਰਕਾਰੀ ਗਵਰਨਮੈਂਟ ਕਾਲਜ, ਸਰਕਾਰੀ ਕਾਲਜ ਦੇ ਵਿੱਚ ਆਏ ਨੇ, ਜਿਹਦੇ ਵਿੱਚ BCom ਜਿਹੜਾ ਟੈਕਸ ਪਲੈਨਿੰਗ ਔਰ ਮੈਨੇਜਮੈਂਟ ਆ, ਜਿਹਦੇ ਵਿੱਚ ਨੌਜਵਾਨ ਬੱਚੇ ਗ੍ਰੈਜੂਏਸ਼ਨ ਕਰਕੇ ਥੋੜ੍ਹਾ ਬਹੁਤ ਆਪਣੀ ਇੰਪਲੋਇਮੈਂਟ ਦਾ ਜਰੀਆ ਵੀ ਬਣਾ ਸਕਦੇ ਨੇ, ਟੈਕਸੇਸ਼ਨ ਦਾ ਕੰਮ ਕਰ ਸਕਦੇ ਨੇ, ਤਾਂ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਿਸਟਮ ਜਿਹੜਾ ਚੱਲ ਸਕੇ। ਦੂਸਰਾ BBA, ਔਰ BBA ਵੀ ਬੈਂਕਿੰਗ ਦੇ ਵਿੱਚ, ਫਾਈਨੈਂਸ਼ੀਅਲ ਸਰਵਿਸਿਜ਼ ਦੇ ਵਿੱਚ ਔਰ ਇੰਸ਼ੋਰੈਂਸ ਦੇ ਵਿੱਚ, ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਨੇ, ਜਿਹੜੇ ਕਿਸੇ ਵੇਲੇ ਬੈਂਕਿੰਗ ਦੇ ਵਿੱਚ ਲੋੜ ਪੈ ਜਾਂਦੀ ਹੈ, ਕਿਤੇ ਪ੍ਰਾਈਵੇਟ ਕੰਪਨੀਜ਼ ਦੇ ਵਿੱਚ ਲੋੜ ਪੈ ਜਾਂਦੀ ਆ, ਔਰ ਸਾਡੇ ਇੱਥੋਂ ਦੇ ਬੱਚਿਆਂ ਦੇ ਵਿੱਚ ਬੇਰੋਜ਼ਗਾਰੀ ਹੋਣ ਕਰਕੇ ਉਹ ਇਕਵਿਪਡ ਨਹੀਂ ਸੀਗੇ ਵੀ ਆਹ ਇਹਨਾਂ ਚੀਜ਼ਾਂ ਨੂੰ ਪੜ੍ਹ ਕੇ ਉਹ ਕੰਪੀਟ ਕਰ ਸਕਣ। ਸੋ ਆਹ ਕੋਰਸਿਸ ਦੇ ਨਾਲ ਉਹਦੇ ਵਿੱਚ ਵੀ ਸਾਨੂੰ ਉਹਨਾਂ ਨੂੰ ਇੰਪਲੋਇਮੈਂਟ ਜਨਰੇਟ ਕਰਨ ਦੇ ਵਿੱਚ ਵੀ ਬਹੁਤ ਵੱਡੀ ਸਹੂਲਤ ਮਿਲੂਗੀ। ਤੀਸਰਾ M.Com, ਉਹ ਵੀ ਹੁਣ ਇੱਥੇ ਲਾਂਚ ਹੋ ਗਿਆ। ਔਰ ਚੌਥੀ MA Punjabi, ਜਿਹਦੀ ਮਾਂ ਬੋਲੀ, ਜਿਹਦੇ ਪਿੱਛੇ ਅਸੀਂ ਸਾਰਾ ਸਾਡਾ ਪੰਜਾਬ ਔਰ ਪੰਜਾਬੀਅਤ ਕਿਤੇ ਨਾ ਕਿਤੇ ਉਸ ਗੱਲ 'ਚ ਖਲਾ ਸੀਗੀ। ਅੱਜ ਉਸ ਨੂੰ ਦੁਬਾਰਾ ਸਾਡੀ ਮਾਂ ਬੋਲੀ ਨੂੰ ਅੱਗੇ ਡਿਵੈਲਪ ਕਰਨ ਲਈ, ਪ੍ਰੋਤਸਾਹਿਤ ਕਰਨ ਲਈ, ਉਤਸ਼ਾਹਿਤ ਕਰਨ ਲਈ ਇਹ ਜਿਹੜੀ MA Punjabi ਆ, ਉਹ ਵੀ ਸ਼ੁਰੂ ਹੋਈ ਆ। ਔਰ ਮੈਂ ਇੱਕ ਗੱਲ ਕਹਿਣਾ ਵੀ ਸਾਡੀ ਸਰਕਾਰ ਦੀ ਨੀਤੀ ਵੀ ਬੜੀ ਵਧੀਆ ਤੇ ਨੀਅਤ ਵੀ ਬਹੁਤ ਵਧੀਆ। ਜਦੋਂ ਨੀਅਤ ਠੀਕ ਹੋ ਜਾਵੇ ਤੇ ਪਰਮੇਸ਼ਵਰ ਵੀ ਸਹਾਈ ਹੋ ਜਾਂਦਾ। ਆ 3 ਮਹੀਨੇ ਪਹਿਲਾਂ ਕੋਸ਼ਿਸ਼ ਕੀਤੀ ਸੀ, ਸਰਕਾਰ ਨੂੰ ਵੀ ਬੇਨਤੀ ਕੀਤੀ, ਯੂਨੀਵਰਸਿਟੀ 'ਚ ਵੀ ਕੀਤਾ ਔਰ ਪ੍ਰਿੰਸੀਪਲ ਸਾਹਿਬ ਔਰ ਸਟਾਫ ਨੇ ਪੂਰਾ ਜ਼ੋਰ ਲਾ ਕੇ ਔਰ ਚਾਰੇ ਕੋਰਸ ਗਵਰਨਮੈਂਟ ਕਾਲਜ ਦੇ ਵਿੱਚ ਸ਼ੁਰੂ ਹੋ ਗਏ ਨੇ, ਐਡਮਿਸ਼ਨ ਸ਼ੁਰੂ ਹੋ ਗਈਆਂ ਨੇ। ਕਈ ਵਾਰੀ ਕੀ ਹੁੰਦਾ ਸੀਗਾ ਕਿ ਪ੍ਰੋਜੈਕਟ ਬਣ ਜਾਂਦੇ ਸੀਗੇ, ਇਨੋਗਰੇਟ ਹੋ ਜਾਂਦੇ ਸੀ ਔਰ ਪਾਈਪਲਾਈਨ 'ਚ ਪਏ ਰਹਿੰਦੇ ਸੀਗੇ, ਪਰ ਇਹ ਪਹਿਲਾ ਇੰਸਟਾਂਸ ਹੈ ਜਿੱਥੇ 10-12 ਸਾਲਾਂ ਤੋਂ ਬਾਅਦ ਚਾਰ ਨਵੇਂ ਕੋਰਸ ਸ਼ੁਰੂ ਹੋ ਕੇ ਲਾਂਚ ਹੋ ਗਏ, ਐਡਮਿਸ਼ਨ ਸ਼ੁਰੂ ਹੋ ਗਈਆਂ। ਔਰ ਮੈਨੂੰ ਅੱਜ ਗੁਰਦਾਸਪੁਰ ਦੇ ਇਲਾਕਾ ਵਾਸੀਆਂ ਨੂੰ ਦੱਸਦਿਆਂ ਵੀ ਖੁਸ਼ੀ ਆ ਕਿ ਜੇ ਆਪਾਂ ਪਿਛਲੇ ਸਾਲ ਦੇ ਦਾਖਲੇ ਦੇਖ ਲਈਏ ਸਰਕਾਰੀ ਕਾਲਜ ਦੇ ਵਿੱਚ, ਤੇ ਅੱਜ ਦੇ ਦਾਖਲੇ ਪਿਛਲੇ ਸਾਲਾਂ ਨਾਲੋਂ ਕਿਤੇ ਵਧੇਰੇ ਨੇ। ਔਰ ਮੈਂ ਸਮਝਦਾ ਵੀ ਕਿਉਂ ਵਧੇ ਨੇ, ਕਿਉਂਕਿ ਮਾਪਿਆਂ ਦਾ ਤੇ ਬੱਚਿਆਂ ਦਾ ਕੌਨਫੀਡੈਂਸ ਸੰਸਥਾ ਦੇ ਵਿੱਚ ਬਣਿਆ, ਇੰਸਟੀਟਿਊਸ਼ਨ ਦੇ ਵਿੱਚ ਬਣਿਆ। ਔਰ ਜਿਸ ਵਕਤ ਸੰਸਥਾ ਔਰ ਇੰਸਟੀਟਿਊਸ਼ਨ ਦੇ ਵਿੱਚ ਵਿਸ਼ਵਾਸ ਬਣ ਜਾਵੇ ਤੇ ਫਿਰ ਲੋਕ ਦਾਖਲਾ ਲੈਂਦੇ ਨੇ, ਕਿਉਂਕਿ ਪਹਿਲਾਂ ਲੋਕਾਂ ਕੋਲ ਮਜਬੂਰੀ ਸੀ, ਉਹਨਾਂ ਕੋਲ ਉਹ ਵੇਅਰਵਿਦਲਸ ਨਹੀਂ ਸੀ ਇੱਥੇ, ਜਿਹਦੇ ਕਰਕੇ ਬੱਚੇ ਇੱਥੇ ਦਾਖਲਾ ਲੈਂਦੇ ਔਰ ਲੋਕਾਂ ਨੂੰ ਪ੍ਰਾਈਵੇਟ ਕਾਲਜਾਂ 'ਚ ਜਾਣਾ ਪੈਂਦਾ ਸੀ। ਮਾਂ ਪਿਓ ਕੋਲ ਪੈਸੇ ਵੀ ਨਹੀਂ ਸੀ ਹੁੰਦੇ, ਪਰ ਫਿਰ ਵੀ ਉਹ ਮਜਬੂਰੀ ਦੇ ਵਿੱਚ ਕਿਤੇ ਘਰ ਕੋਈ ਚੀਜ਼ ਵੇਚ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਅੱਜ ਘੱਟ ਫੀਸਾਂ ਦੇ ਉੱਪਰ ਗਵਰਨਮੈਂਟ ਕਾਲਜ ਗੁਰਦਾਸਪੁਰ ਜਿਹੜਾ ਸਾਰੇ ਕੋਰਸ ਜਿਹੜੇ ਨੇ ਇਲਾਕਾ ਵਾਸੀਆਂ ਨੂੰ ਦੇ ਰਿਹਾ। ਔਰ ਇਹਦੇ ਨਾਲ ਮੈਨੂੰ ਅਸ਼ਵਨੀ ਜੀ, ਇਹ ਇਲਾਕਾ ਸਾਡਾ ਆਰਥਿਕ ਤੌਰ ਤੇ ਕਮਜ਼ੋਰ ਆ ਔਰ ਮੈਨੂੰ ਪ੍ਰਿੰਸੀਪਲ ਸਾਹਿਬ ਦੱਸ ਰਹੇ ਸਨ ਵੀ ਕਿਸੇ ਵਕਤ ਜਦੋਂ ਬੱਚਾ ਆਉਂਦਾ, ਉਹਦੇ ਕੋਲ ਭਾਵੇਂ ਬਹੁਤ ਘੱਟ ਮਾਰਜਨਲ ਫੀਸ ਆ, ਪਰ ਉਸ ਫੀਸ ਲਈ ਵੀ ਪੂਰੇ ਪੈਸੇ ਜਿਹੜੇ ਨੇ ਉਹ ਨਹੀਂ ਹੁੰਦੇ ਔਰ ਉਹਦੇ ਕਰਕੇ ਵੀ ਫਿਰ ਇਹਨਾਂ ਨੇ ਇੰਸਟਾਲਮੈਂਟਸ ਵੀ ਅਲਾਊ ਕੀਤੀਆਂ ਨੇ। ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਆ ਕਿ ਪ੍ਰਿੰਸੀਪਲ ਸਾਹਿਬ ਦਾ ਐਟੀਟਿਊਡ ਵੀ ਇਹ ਆ ਕਿ ਮੈਂ ਬੱਚੇ ਨੂੰ ਪੈਸੇ ਖੁਣੋਂ ਦੀ ਉਹਦੀ ਪੜ੍ਹਾਈ ਨੂੰ ਸਫਰ ਨਹੀਂ ਕਰਨ ਦੇਣਾ, ਪੈਸੇ ਹੋਣ ਜਾਂ ਨਾ ਹੋਣ ਉਹ ਬਾਅਦ ਦੀ ਗੱਲ ਆ, ਪੜ੍ਹਾਈ ਉਹਨੂੰ ਜਿਹੜੀ ਆ ਉਹ ਦੇਣੀ ਆ। ਸੋ ਇਹਦੇ ਨਾਲ ਮੈਂ ਸਮਝਦਾ ਵੀ ਆਪਾਂ ਇੱਕ ਬਹੁਤ ਵੱਡਾ ਰੋਲ ਜਿਹੜਾ ਸਮਾਜ ਦੇ ਵਧੀਆ ਬਣਾਉਣ ਵਾਸਤੇ ਅਦਾ ਕਰ ਰਹੇ ਹਾਂ। ਸੋ ਗਵਰਨਮੈਂਟ ਕਾਲਜ 'ਚ ਜਿੰਨੀ ਵਾਰੀ ਆਉਂਦਾ, ਮੈਂ ਇੱਥੋਂ ਬਹੁਤ ਵੱਡੀ ਇੰਸਪੀਰੇਸ਼ਨ ਲੈ ਕੇ ਜਾਂਦਾ, ਰੀਚਾਰਜ ਹੋ ਕੇ ਜਾਂਦਾ, ਨਵੇਂ ਆਈਡੀਆਜ਼ ਲੈ ਕੇ ਜਾਂਦਾ ਔਰ ਅੱਗੇ ਕੋਈ ਹੋਰ ਚੀਜ਼ ਦੀ ਮਿਹਨਤ ਕਰਨ ਦਾ ਵੀ ਲੋੜ ਹੋਵੇ, ਉਹ ਵੀ ਦਿਲ ਕਰਦਾ ਵੀ ਇਹਦੇ ਲਈ ਕਰੀਏ। ਸਪੋਰਟਸ ਨੂੰ ਵਧੀਆ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਬਿਲਡਿੰਗ ਜਿਹੜੀ ਸਾਡੀ ਬਹੁਤ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਸੀਗੀ, ਅੱਜ ਉਹ ਸਾਰੀ ਉਹਦੀ ਦਿੱਖ ਜਿਹੜੀ ਆ ਨਜ਼ਰ ਆਉਣੀ ਸ਼ੁਰੂ ਹੋ ਗਈ ਆ। ਔਰ ਮੈਨੂੰ ਡਾਕਟਰ ਭੱਲਾ ਕਹਿ ਰਹੇ ਸਨ ਕਿ ਅਜੇ ਤਾਂ ਸ਼ੁਰੂਆਤ ਹੈ ਜੀ, ਸਮਾਂ ਪੈ ਲੈਣ ਦਿਓ, ਹੋਰ ਵਧੀਆ ਚੀਜ਼ਾਂ ਵੀ ਸਾਹਮਣੇ ਆਉਣਗੀਆਂ। ਸੋ ਪਰਮੇਸ਼ਵਰ ਕਰੇ, ਇਹ ਮਿਆਰੀ ਸੰਸਥਾ ਸੀ ਸਾਡੇ ਇਲਾਕੇ ਦੀ, ਜਿਹੜੀ ਹੌਲੀ ਹੌਲੀ ਜਿਹਨੇ ਆਪਣਾ ਇੱਕ ਗਰਵਮਈ ਇਤਿਹਾਸ ਖੋ ਲਿਆ ਸੀ, ਅੱਜ ਦੁਬਾਰਾ ਅਕਾਲ ਪੁਰਖ ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਦੁਬਾਰਾ ਰਿਸਟੋਰ ਹੋ ਰਿਹਾ। ਔਰ ਬਹੁਤ ਨਾ ਕਹਿੰਦਾ ਹੋਇਆ ਇੱਕ ਗੱਲ ਮੈਂ ਇਲਾਕਾ ਵਾਸੀਆਂ ਨੂੰ ਕਹੁੰਦਾ ਕਿ ਸਾਡੀ ਸੋਚ ਇਹ ਆ ਕਿ ਸੰਸਥਾਵਾਂ ਨੂੰ ਐਜੂਕੇਸ਼ਨਿਸਟਾਂ ਦੇ ਹਵਾਲੇ ਹੀ ਰੱਖਿਆ ਜਾਵੇ, ਸੰਸਥਾਵਾਂ ਦਾ ਰਾਜਨੀਤੀਕਰਨ ਨਾ ਕੀਤਾ ਜਾਵੇ, ਸੰਸਥਾਵਾਂ ਦੇ ਵਿੱਚ ਰਾਜਨੀਤੀ ਔਰ ਸਿਆਸਤ ਨਾ ਕੀਤੀ ਜਾਵੇ। Let educationist deal with the educational institutions, then only the institutions will grow. ਔਰ ਮੇਰਾ ਇੱਕ ਅਹਿਦ ਆ ਕਿ ਜਿੱਥੇ ਮਦਦ ਦੀ ਲੋੜ ਆ, ਉੱਥੇ ਆਪਾਂ ਹਾਜ਼ਰ ਆ, ਪਰ ਸਾਡੀ ਕੋਈ ਕਿਸੇ ਕਿਸਮ ਦੀ ਵਰਕਿੰਗ ਦੇ ਵਿੱਚ ਇੰਟਰਫੇਰੈਂਸ ਨਹੀਂ ਹੋਊਗੀ, ਤਾਂ ਕਿ ਸੰਸਥਾ ਆਪਣੇ ਆਪ ਦੇ ਵਿੱਚ ਵਿਕਸਿਤ ਹੋ ਸਕੇ। ਇਹੋ ਹੀ ਕਰਦਾ। ਔਰ ਉਹਦੇ ਨਾਲ ਇਹ ਜਦੋਂ ਸੰਸਥਾ ਵਿਕਸਿਤ ਹੋਊਗੀ, ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲੂਗੀ, ਘੱਟ ਪੈਸਿਆਂ 'ਚ ਮਿਲੂਗੀ, ਬੱਚੇ ਵਧੀਆ ਤਰੀਕੇ ਨਾਲ ਆਪਣਾ ਰੋਜ਼ਗਾਰ ਲੈ ਸਕਣਗੇ। ਸੋ ਇਹ ਸਾਰੀਆਂ ਚੀਜ਼ਾਂ ਅੱਜ ਚੰਗੀਆਂ ਲੱਗੀਆਂ ਨੇ, ਮੁਬਾਰਕ ਦਿੰਦਾ ਜੀ। ਔਰ ਦਿਲ ਦੀਆਂ ਗਹਿਰਾਈਆਂ ਤੋਂ ਗਵਰਨਮੈਂਟ ਕਾਲਜ ਦੇ ਸਾਰੇ ਸਟਾਫ ਦਾ, ਭਾਵੇਂ ਉਹ ਟੀਚਿੰਗ ਆ ਜਾਂ ਨਾਨ ਟੀਚਿੰਗ ਆ, ਹੈਡਡ ਬਾਏ ਡਾਕਟਰ ਅਸ਼ਵਨੀ ਭੱਲਾ, ਵਧਾਈ ਦੇ ਪਾਤਰ ਹੋ। ਇਲਾਕੇ ਵੱਲੋਂ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।